ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Congress ਦੇ Sangrur ਤੋਂ ਉਮੀਦਵਾਰ Sukhpal Khaira ਦੇ ਵੱਲੋਂ ਰੈਲੀ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਕੀ ਕੁਝ ਆਖ ਰਹੇ ਨੇ, ਆਓ ਸੁਣਦੇ ਹਾਂ।
ਔਰ ਮਾਲਵੇ ਦੀ ਧਰਤੀ ਤੇ ਸਭ ਤੋਂ ਜ਼ਿਆਦਾ ਕੈਂਸਰ ਹੈ ਪ੍ਰੋਬਲਮ। ਇੱਕ ਟ੍ਰੇਨ ਜਾਂਦੀ ਆ ਉੱਥੋਂ Bathinda ਇਓਂ ਚੱਲਦੀ ਆ ਬੀਕਾਨੇਰ ਨੂੰ, ਉਸ ਟ੍ਰੇਨ ਦਾ ਨਾਮ ਹੈ ਕੈਂਸਰ ਟ੍ਰੇਨ, ਕਿਉਂਕਿ ਮਾਲਵੇ ਦੀ ਧਰਤੀ ਤੇ ਬਹੁਤ ਜ਼ਿਆਦਾ ਇਹ ਬਿਮਾਰੀ ਫੈਲ ਚੁੱਕੀ ਆ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੈ, ਕਿਉਂਕਿ ਜਿਹੜੇ ਵੱਡੇ ਇੰਡਸਟਰੀਅਲ ਹਾਊਸਸ ਨੇ, ਇਹਨਾਂ ਨੇ ਜਿੰਨਾ ਵੀ ਆਪਣੀ ਫੈਕਟਰੀ ਚੋਂ ਕਿਸੇ ਤਰ੍ਹਾਂ ਦਾ ਵੀ ਗੰਦ ਨਿਕਲਦਾ ਹੈ, ਚਾਹੇ ਉਹ ਸੁੱਕਾ ਨਿਕਲਦਾ, ਚਾਹੇ ਉਹ ਗਿੱਲਾ ਨਿਕਲਦਾ, ਉਹਦੀ ਟ੍ਰੀਟਮੈਂਟ ਕਰਕੇ ਵੱਡੇ ਵੱਡੇ ਟ੍ਰੀਟਮੈਂਟ ਪਲਾਂਟ ਲਾਉਣੇ ਹੁੰਦੇ ਨੇ ਔਰ ਸਾਫ਼ ਕਰਕੇ ਪਾਣੀ ਜ਼ਮੀਨ ਵਿੱਚ ਪਾਉਣਾ ਹੁੰਦਾ। ਲੇਕਿਨ ਇਹਨਾਂ ਨੇ ਸੌਖਾ ਰਾਹ ਲੱਭਿਆ ਹੋਇਆ ਕਿ ਟ੍ਰੀਟਮੈਂਟ ਪਲਾਂਟ ਤੇ ਪੈਸੇ ਕਾਹਦੇ ਲਈ ਖਰਚਣੇ ਆ, ਆਪਣੀਆਂ ਹੀ ਫੈਕਟਰੀਆਂ ਦੇ ਅੰਦਰ ਇਹਨਾਂ ਨੇ ਵੱਡੇ ਵੱਡੇ ਬੋਰ ਕਰਕੇ ਜੋ ਗੰਦ, ਜੋ ਜ਼ਹਿਰ ਇੰਡਸਟਰੀ ਦਾ ਹੈ, ਉਹ ਸਾਰਾ ਧਰਤੀ ਦੇ ਥੱਲੇ ਧੱਕਿਆ ਜਾਂਦਾ। ਤੁਸੀਂ ਕਦੀ ਬੁੱਢਾ ਨਾਲਾ ਜਾ ਕੇ ਦੇਖੋ, ਬੁੱਢਾ ਦਰਿਆ ਲੁਧਿਆਣੇ ਦੇ ਲਾਗੇ। ਮੈਂ ਉੱਥੇ ਖੜ ਕੇ ਇੱਕ ਵਾਰ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਬੁੱਢੇ ਨਾਲੇ ਦੇ ਉੱਤੇ, ਬੁੱਢੇ ਦਰਿਆ ਤੇ ਗਿਆ। ਉੱਥੇ ਇੱਕ ਪਾਸਿਓਂ ਪਿੱਛੋਂ ਸਤਲੁਜ ਆ ਰਿਹਾ ਵਾ, ਜਦੋਂ ਆਪਾਂ ਦੇਖਦੇ ਹਾਂ ਉੱਤੋਂ ਪਹਾੜਾਂ ਤੋਂ ਉੱਤਰ ਕੇ ਰੋਪੜ ਦੇ ਲਾਗਿਓਂ ਬਿਲਕੁਲ ਨੀਲੇ ਰੰਗ ਦਾ ਪਾਣੀ ਆ ਰਿਹਾ। ਉੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਦੇਖੋ ਤੁਸੀਂ ਬੰਨ ਦੇ ਉੱਤੇ, ਇੱਕ ਪਾਸਿਓਂ ਬਿਲਕੁਲ ਨੀਲਾ ਪਾਣੀ ਆ ਰਿਹਾ, ਦੂਜੇ ਪਾਸਿਓਂ ਜਦੋਂ ਸ਼ਹਿਰ ਚੋਂ ਨਾਲ ਮਿਲਦਾ ਜਿਹੜਾ ਬੁੱਢਾ ਪਿੱਛੋਂ, ਉਹ ਬੁੱਢਾ ਦਰਿਆ ਕਹਿੰਦੇ ਨੇ, ਬੁੱਢਾ ਨਾਲਾ ਕਹਿੰਦੇ ਨੇ, ਉਹਦੇ ਵਿੱਚ ਲੁਧਿਆਣੇ ਦਾ ਜਿੰਨਾ ਇੰਡਸਟਰੀਅਲ ਵੇਸਟ ਆ, ਜੋ ਜ਼ਹਿਰ ਆ, ਉਹ ਕਾਲੇ ਰੰਗ ਦਾ ਪਾਣੀ ਆ ਰਿਹਾ, ਟੋਟਲ ਬਲੈਕ, ਜਿੱਦਾਂ ਤੁਸੀਂ ਸਾਫੇ ਬੰਨੇ ਹੋਏ ਕਾਲੇ ਰੰਗ ਦਾ, ਜਿਹਦੇ ਕਰਕੇ ਸਾਰਾ ਮਾਲਵਾ ਪੀੜਤ, ਪ੍ਰਭਾਵਿਤ। ਔਰ ਮੈਨੂੰ ਤਾਂ ਅਫਸੋਸ ਹੈ ਕਿ ਬਹੁਤ ਸਾਰੀਆਂ ਤੁਹਾਡੀਆਂ ਜਿਹੜੇ ਪੀਣ ਵਾਲੇ ਪਾਣੀ ਪੀਂਦੇ ਨੇ, ਉਹ ਸਾਰਾ ਦਰਿਆ ਦਰਿਆਵਾਂ ਦਾ ਤੇ ਕੈਨਾਲ ਵਾਟਰ ਜਿਹੜਾ ਆਉਂਦਾ ਨਹਿਰਾਂ ਦੇ ਵਿੱਚ, ਉਸੇ ਉਸੇ ਪਾਣੀ ਨੂੰ ਥੱਲੇ ਸਟੋਰ ਕਰਕੇ ਤੇ ਟੈਂਕੀਆਂ ਰਾਹੀਂ ਤੁਹਾਨੂੰ ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਦਿੱਤਾ ਜਾ ਰਿਹਾ। ਸੋ ਮੇਰਾ ਮੰਨਣਾ ਵਾ ਕਿ ਇਹ ਇੱਕ ਬਹੁਤ ਵੱਡੀ ਚੁਣੌਤੀ ਆ ਪੰਜਾਬ ਦੇ ਵਾਸਤੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਦੋ ਸਾਲ ਬੀਤ ਜਾਣ ਤੋਂ ਬਾਅਦ Bhagwant Mann ਦੇ ਏਜੰਡੇ ਦੇ ਉੱਤੇ Sangrur ਵਿੱਚ ਘੱਗਰ ਦਰਿਆ ਦੀ ਮਾਰ, ਘੱਗਰ ਦਰਿਆ ਦਾ ਦੇ ਕਰਕੇ ਜ਼ਹਿਰ ਜ਼ਹਿਰੀਲਾ ਜ਼ਮੀਨੀ ਪਾਣੀ ਕਰਕੇ ਕੈਂਸਰ ਦਾ ਮਸਲਾ ਕਦੀ ਉਸਨੇ ਆਪਣੇ ਵਿਚਾਰ ਅਧੀਨ ਕੀਤਾ ਹੋਵੇਗਾ। ਇਸੇ ਤਰ੍ਹਾਂ ਹੀ ਮੇਰੇ ਵੀਰੋ, ਤੁਹਾਡੇ ਬੈਕਵਰਡ ਇਲਾਕਾ ਹੋਣ ਕਰਕੇ ਖਨੌਰੀ ਦੀ ਬੈਲਟ, ਇੱਥੇ ਲੜਕੀਆਂ ਦੇ ਪੜ੍ਹਨ ਵਾਸਤੇ ਕੁਝ ਨਹੀਂ ਕੀਤਾ ਗਿਆ।
ਇੱਥੇ ਰੋਜ਼ਗਾਰ ਦੇ ਸਾਧਨ ਪੈਦਾ ਕਰਨ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਆ ਮਗਰਲੀ ਸਰਕਾਰ ਜਿਹੜੀ ਪਿਛਲਿਆਂ ਨੂੰ ਭੰਡਦੀ ਸੀ, ਚਲੋ ਇਹ ਮੰਨ ਕੇ ਚੱਲੋ ਕਿ ਮਗਰਲਿਆਂ ਨੇ ਕੰਮ ਗਲਤ ਕੀਤੇ, ਮਗਰਲਿਆਂ ਨੂੰ ਲੋਕਾਂ ਨੇ ਸਜ਼ਾ ਦਿੱਤੀ, ਚਾਹੇ ਉਹ ਅਕਾਲੀ ਸੀ ਤੇ ਚਾਹੇ ਕਾਂਗਰਸੀ ਸੀ। ਹੁਣ ਤੁਸੀਂ ਦੱਸੋ ਕਿ ਪਿਛਲੇ ਦੋ ਸਾਲ ਤੋਂ ਵੱਧ ਦਾ ਸਮਾਂ ਤੁਹਾਡੀ ਸਰਕਾਰ ਦੇ ਕੋਲ ਆ, ਤੁਸੀਂ ਦੱਸੋ ਕਿ ਤੁਸੀਂ ਸਾਡੇ Sangrur ਦੇ ਲੋਕਾਂ ਦੇ ਵਾਸਤੇ, ਲਹਿਰੇ ਦੇ ਲੋਕਾਂ ਦੇ ਵਾਸਤੇ, ਆ ਖਨੌਰੀ ਦੀ ਬੈਲਟ ਦੇ, ਆ ਥੇੜੀ ਦੇ ਜਿਹੜਾ ਘੱਗਰ ਦੀ ਮਾਰ ਦਾ ਪਿੰਡ ਹੈ, ਤੁਸੀਂ ਇਹਦੇ ਵਾਸਤੇ ਕੀ ਕੀਤਾ ਹੈ? ਮੇਰੇ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ। ਆ ਕਹਿੰਦੇ ਸੀ ਜਦੋਂ ਨੁਕਸਾਨ ਹੁੰਦਾ ਫਸਲਾਂ ਦਾ, ਆਖੇ ਮੈਂ ਹਰ ਮੁਰਗੀ ਦਾ ਪੈਸਾ ਦਊਂਗਾ, ਹਰ ਕੁਕੜੀ ਦਾ ਪੈਸਾ ਦਊਂਗਾ, ਹਰ ਬੱਕਰੀ ਦਾ ਪੈਸਾ ਦਊਂਗਾ। ਕਿੱਥੇ ਆ ਪੈਸਾ ਸਾਰਾ ਦੱਸੋ ਮੈਨੂੰ। ਤਿੰਨ ਫਸਲਾਂ ਆ ਪਿਛਲੇ ਸਮੇਂ ਵਿੱਚ ਨੁਕਸਾਨ ਹੋਇਆ, ਤਿੰਨ ਝੋਨਾ, ਕਣਕ ਤੇ ਦੋਹਰੀ ਤੇਰੀ ਵਾਰੀ ਫਸਲਾਂ ਦਾ ਨੁਕਸਾਨ ਹੋਇਆ। ਇੱਧਰ ਮਾਲਵੇ ਵਿੱਚ ਅੱਗੇ Bathinda ਏ ਜਾ ਕੇ ਕਪਾਹ ਦਾ ਬੜਾ ਭਾਰੀ ਨੁਕਸਾਨ ਹੋਇਆ, ਕਿੰਨੂਆਂ ਦਾ ਬੜਾ ਨੁਕਸਾਨ ਹੋਇਆ, ਸਾਡੇ ਦੁਆਬੇ 'ਚ ਆਲੂਆਂ ਦਾ ਬੜਾ ਨੁਕਸਾਨ ਹੋਇਆ, ਕੋਈ ਮੁਆਵਜ਼ਾ ਨਹੀਂਗਾ, ਸਭ ਝੂਠੋ ਝੂਠੀ ਚੱਲ ਰਿਹਾ ਵਾ। ਇਸ ਕਰਕੇ ਇਹ ਜਿਹੜਾ ਤੁਹਾਡਾ ਇਲਾਕਾ ਹੈ, ਇਹਨੂੰ ਸਪੈਸ਼ਲ ਫੋਕਸ, ਜਿੱਦਾਂ ਸਾਡਾ ਬਾਰਡਰ ਦੀ ਬੈਲਟ ਆ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਸ ਤਰ੍ਹਾਂ ਤੁਹਾਡਾ ਵੀ ਇੱਕ ਪਛੜਿਆ ਹੋਇਆ ਇਲਾਕਾ ਜਿਹੜਾ ਬਾਰਡਰ ਦੇ ਨਾਲ ਲੱਗਦਾ, ਅਗਰ ਆਪਾਂ ਨੂੰ ਮੌਕਾ ਮਿਲੇਗਾ, ਜਿਹੜੀ ਕਿ ਸਰਕਾਰ ਸਾਡੀ Congress ਦੀ ਬਣਨ ਦੇ ਉਮੀਦ ਬਣਦੇ ਜਾਂਦੇ ਨੇ ਦਿੱਲੀ ਵਿੱਚ, ਤਾਂ ਫਿਰ ਆਪਾਂ ਇਸ ਬੈਲਟ ਵਿੱਚ, ਇਸ ਤੁਹਾਡੇ ਪਿੰਡਾਂ ਦੇ ਵਿੱਚ ਵਿਸ਼ੇਸ਼ ਕੋਈ ਇੰਡਸਟਰੀਅਲ ਹਾਊਸ ਜਿਹੜਾ ਵਾਤਾਵਰਣ ਦੇ ਅਨੁਕੂਲ ਹੋਵੇ, ਜਿਹੜਾ ਵਾਤਾਵਰਣ ਨੂੰ ਗੰਦਾ ਨਾ ਕਰੇ, ਜਿਵੇਂ ਕਿ ਸ਼ਰਾਬ ਦੀਆਂ ਮਿੱਲਾਂ ਆ, ਜਿਹੜੀਆਂ ਤੁਹਾਡੀਆਂ ਦੂਸਰੀਆਂ ਇਥਨੋਲ ਵਾਲੀਆਂ ਮਿੱਲਾਂ ਨੁਕਸਾਨ ਕਰਦੀਆਂ ਨੇ, ਕੋਈ ਚੰਗਾ ਕੰਮ ਕਰਨ ਦਾ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਭਰਾਵੋ, ਮੈਂ ਪੁੱਛਣਾ ਚਾਹੁੰਦਾ ਕਿ ਬਦਲਾਵ ਦੀ ਗੱਲ ਕੀਤੀ ਗਈ ਸੀ, ਤੁਸੀਂ ਸਾਰੇ ਇਸ ਇਹਨਾਂ ਪਿੰਡਾਂ 'ਚ ਹੀ ਰਹਿੰਦੇ ਹੋ, ਤੁਸੀਂ ਮੈਨੂੰ ਦੱਸ ਦਿਓ ਕਿ ਕਦੀ ਪਿੰਡਾਂ ਦੇ ਵਿੱਚ ਪਿਛਲੇ ਦੋ ਸਾਲ ਵਿੱਚ ਇੱਕ ਨਵਾਂ ਪੈਸਾ ਲਾਇਆ Bhagwant Mann ਦੀ ਸਰਕਾਰ? ਕੋਈ ਕੰਮ ਸੀਵਰੇਜ ਦਾ, ਕੋਈ ਪਾਰਕ ਦਾ, ਕੋਈ ਗਲੀਆਂ ਦਾ, ਕੋਈ ਨਾਲੀਆਂ ਦਾ, ਕੋਈ ਪੀਣ ਵਾਲੇ ਪਾਣੀ ਦਾ, ਕਿਤੇ ਹੀ ਕੋਈ ਕੰਮ ਨਹੀਂ ਹੋਇਆ। ਔਰ ਸਾਰਾ ਇਕੱਲਾ ਥੇੜੀ ਆ ਲਹਿਰੇ ਦੀ ਗੱਲ ਨਹੀਂ, ਇਹ ਸਾਰੇ ਪੰਜਾਬ ਦੀ ਗੱਲ ਹੈ ਮੇਰੇ ਵੀਰੋ। ਕਿਸੇ ਜਗ੍ਹਾ ਤੇ ਕੋਈ ਪੈਸਾ ਨਹੀਂ ਲੱਗਿਆ, ਫਿਰ ਵੀ ਕਹੀ ਜਾਂਦੇ ਅਸੀਂ ਬੜਾ ਪੰਜਾਬ ਅੱਗੇ ਲੈ ਗਏ ਹਾਂ, ਅਸੀਂ ਬੜਾ ਰੰਗਲਾ ਪੰਜਾਬ ਕਰ ਦਿੱਤਾ। ਪਰਸੋਂ ਇੱਕ ਮੀਤ ਹੇਅਰ ਦੇ ਪਿੰਡ ਆ ਉਹਦਾ ਕੁਰੜ, ਕੁਰੜ ਦੇ ਲਾਗੇ ਉਹਦਾ ਉਹਨਾਂ ਦੇ ਪਿੰਡ ਆ ਮਿੱਠੇਵਾਲ, ਇੱਕ ਨੌਜਵਾਨ ਓਵਰਡੋਜ਼ ਦੇ ਕਰਕੇ ਉਹਦੀ ਮੌਤ ਹੋ ਗਈ ਆ। ਇੱਕ ਨੌਜਵਾਨ ਬੱਚੇ ਦੀ, ਬਾਈ ਤੇਈ ਸਾਲ ਦਾ ਬੱਚਾ, ਟੀਕਾ ਲਾਇਆ ਹੋਇਆ, ਓਵਰਡੋਜ਼ ਲੱਗ ਗਿਆ। ਪੰਜਾਬ ਦੇ ਵਿੱਚ ਬੇਤਹਾਸ਼ਾ ਨਸ਼ਾ ਚੱਲ ਰਿਹਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਆਪਣੇ ਲਾਗੇ ਗੁਜਰਾ ਪਿੰਡ ਵਿੱਚ ਲਗਭਗ ਪੱਚੀ ਬੰਦੇ ਅੱਤ ਗਰੀਬ ਦਿਹਾੜੀਦਾਰ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਔਰ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਕੋਈ ਗੌਰ ਵੀ ਨਹੀਂ ਕੀਤਾ, ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਕਿ ਹਾਂ ਇਸ ਮਸਲੇ ਨੂੰ ਹੱਲ ਕੀਤਾ ਜਾ ਸਕੇ। ਪੰਜਾਬ ਦੇ ਵਿੱਚ ਕਿੰਨੇ ਮਸਲੇ ਆਏ ਮੇਰੇ ਵੀਰੋ, ਦੱਸੋ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਦੇ ਤੇ ਆਪਣਾ ਪੱਖ ਰੱਖਿਆ, ਕੋਈ ਇਨਸਾਫ ਮੰਗਿਆ? ਸਿੱਧੂ ਮੂਸੇਵਾਲਾ ਮਾਰਿਆ ਗਿਆ, ਦੋ ਸਾਲ ਹੋ ਗਏ ਨੇ, ਉਹਦੇ ਉਹਦੇ ਮਾਂ ਪਿਓ ਬਿਲਕਦੇ ਫਿਰਦੇ ਨੇ, ਇਨਸਾਫ ਮੰਗਦੇ ਫਿਰਦੇ ਨੇ, ਲੇਕਿਨ ਕਿਸੇ ਨੇ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ। ਇਸੇ ਤਰ੍ਹਾਂ ਨਾਲ ਸਾਡੇ ਕਿਸਾਨ ਕੁੱਟੇ ਗਏ ਉਧਰ ਆਪਣਾ ਸ਼ੰਭੂ ਬਾਰਡਰ ਦੇ ਉੱਤੇ, ਟਰੈਕਟਰ ਭੰਨਤੇ, ਬੰਦੇ ਫੱਟੜ ਕਰਤੇ, ਸ਼ੁਭਕਰਨ ਮਾਰਤਾ। ਆ ਤੁਹਾਡੇ ਲਾਗੇ ਆ ਨਵਾਂ ਗਾਉਂ ਦਾ ਨੌਜਵਾਨ ਖਨੌਰੀ ਚੋਂ ਚੱਕ ਕੇ ਪ੍ਰੀਤਪਾਲ, ਲੱਤਾਂ ਤੋੜਤੀਆਂ, ਆ ਮੂੰਹ ਦੇ ਜਬਾੜੇ ਤੋੜ ਦਿੱਤੇ, ਬੋਰੀ ਚ ਪਾ ਕੇ ਚੱਕ ਕੇ ਲੈ ਗਏ। ਕਿੱਥੇ ਆ Bhagwant Mann ਦੀ ਸਰਕਾਰ? ਕਿੱਥੇ ਆ ਮੀਤ ਹੇਅਰ? ਕਦੀ ਬੋਲ ਕੇ ਦੇਖਿਆ ਵਾ? ਬੇਇਨਸਾਫੀ ਦੇ ਖਿਲਾਫ ਕਦੀ ਲੜਾਈ ਲੜ ਕੇ ਦੇਖੀ? ਨਹੀਂ ਮੇਰੇ ਵੀਰੋ। ਆਪਣੇ ਲਾਗੇ ਲਾਗੇ ਕਿੰਨੇ ਮਸਲੇ, ਟੀਚਰ ਕੁੱਟੇ ਗਏ, ਅਧਿਆਪਕ ਆ Sangrur ਚ, ਔਰਤਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ, ਜਿਹੜੇ ਕੋਈ ਵਿਚਾਰੇ ਪੱਲੇਦਾਰ ਗਏ ਲੇਬਰ ਕਲਾਸ, ਉਹਨਾਂ ਨੇ ਉਹਨਾਂ ਨੂੰ ਕੁੱਟਿਆ ਗਿਆ, ਕੋਈ ਬੋਲਿਆ ਨਹੀਂ ਗਾ ਇਹਨਾਂ ਦੇ ਵਿੱਚੋਂ। ਆਪਣੇ ਪੰਜਾਬ ਦੇ ਨੌਜਵਾਨ ਨੌਜਵਾਨਾਂ ਨੂੰ ਐਨਐਸਏ ਲਾ ਕੇ ਇਸ ਭਗਵੰਤ ਸਰਕਾਰ ਨੇ ਬੀਜੇਪੀ ਦੇ ਕਹਿਣ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ। ਇੱਕ ਸਾਲ ਪਹਿਲਾਂ ਟਪਾਇਆ, ਸਾਲ ਪੂਰਾ ਹੋਇਆ, ਇੱਕ ਸਾਲ ਦੀ ਫਿਰ ਦੁਬਾਰਾ ਉਹ ਕਾਲਾ ਕਾਨੂੰਨ ਲਾ ਕੇ ਐਨਐਸਏ ਇੱਕ ਸਾਲ ਦੀ ਮਿਆਦ ਹੋਰ ਵਧਾ ਦਿੱਤੀ ਹੈ। ਕੋਈ ਬੋਲਿਆ ਇਹਨਾਂ ਬਾਨਵਿਆਂ ਦੇ ਵਿੱਚੋਂ ਮੇਰੇ ਵੀਰੋ? ਕੋਈ ਬੋਲਦਾ ਹੀ ਨਹੀਂਗਾ। ਤੇ ਜੇ ਬੋਲਣਾ ਹੀ ਨਹੀਂਗਾ ਤੇ ਫਿਰ ਪਾਰਲੀਮੈਂਟ ਕਾਹਦੇ ਵਾਸਤੇ? ਮੀਤ ਹੇਅਰ ਤੁਸੀਂ ਮੰਗਦੇ ਹੋ ਆਪਣਾ ਮੌਕਾ ਲੋਕਾਂ ਨੂੰ? ਜਾਂ ਦੱਸੋ ਤੁਸੀਂ ਪੰਜਾਬ ਦੇ ਕਿਸ ਮੁੱਦੇ ਦੇ ਉੱਤੇ ਪਿਛਲੇ ਦੋ ਸਾਲਾਂ ਤੋਂ ਜਿਹੜਾ ਟਾਈਮ ਮਿਲਿਆ ਤੁਸੀਂ ਬੋਲੇ ਹੋ? ਤੁਹਾਨੂੰ ਯਾਦ ਹੋਵੇਗਾ ਜਦੋਂ ਆਪੋਜੀਸ਼ਨ ਸੀ, Bhagwant Mann ਨੇ ਕਿਹਾ ਕਿ ਮੈਂ ਬਾਈ ਫਸਲਾਂ ਦੇ ਐਮਐਸਪੀ ਦਊਂਗਾ। ਇਹਦੀਆਂ ਵੀਡੀਓ ਦਾ ਸਭ ਕੁਝ ਇਹਦਾ ਝੂਠ ਸਾਹਮਣੇ ਆਈ ਜਾਂਦਾ। ਬਾਈ ਬਾਈਆਂ ਨੂੰ ਕੀ ਐਮਐਸਪੀ ਦੇਣੀ ਸੀ, ਇੱਕ ਮੂੰਗੀ ਦੀ ਫਸਲ ਦਾ ਐਮਐਸਪੀ ਤੇ ਇੱਕ ਮੱਕੀ ਤੇ ਰੱਖੀ ਸੀਗੀ ਬਹੱਤਰ ਸੌ ਪਝੱਤਰ ਰੁਪਏ ਮੂੰਗੀ ਦੇ, ਉਹ ਨਹੀਂ ਦੇ ਸਕਿਆ, ਜਿਸ ਕਰਕੇ ਸਾਡਾ ਸਾਰਾ ਖੇਤੀ ਦਾ ਨੁਕਸਾਨ ਹੋ ਗਿਆ। ਤੁਸੀਂ ਸਾਰੇ ਪੇਂਡੂ ਤਬਕਾ ਬੈਠੇ ਹੋ, ਆਪਾਂ ਸਾਰੇ ਕਰਜ਼ੇ ਹੀ ਬੈਠੇ ਮੇਰੇ ਵੀਰੋ। ਤੁਸੀਂ ਹੋ ਗਏ ਖੇਤ ਮਜ਼ਦੂਰ ਹੋ ਗਏ, ਕਿਰਤੀ ਕਾਮੇ, ਪਛੜੇ ਹੋਏ ਗਰੀਬ ਆਦਮੀ, ਦਲਿਤ, ਐਸਸੀ, ਕੁਛ ਵੀ ਇਹਨਾਂ ਵਾਸਤੇ ਇੱਕ ਕੇਂਦਰ ਦੇ ਪੈਸੇ ਆਉਂਦੇ ਇੰਦਰਾ ਆਵਾਸ ਯੋਜਨਾ 'ਚ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ, ਦੋ ਸਾਲਾਂ ਦੀ ਉਹ ਵੀ ਸਕੀਮ ਪੰਜਾਬ ਦੇ ਵਿੱਚ ਬੰਦ ਪਈ ਹੈ। ਆ ਮੈਨੂੰ ਮੇਰਾ ਵੀਰ ਕਹਿ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਕੱਲਾ ਕੇਂਦਰ ਦਾ ਅਨਾਜ ਆ ਰਿਹਾ ਫੂਡ ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ, ਜਿਹੜਾ ਪ੍ਰੋਗਰਾਮ ਪਹਿਲਾਂ ਕਿਸੇ ਵੇਲੇ Congress ਪਾਰਟੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਸ਼ੁਰੂ ਕੀਤਾ ਸੀ, ਪੰਜਾਬ ਵਾਲਿਆਂ ਨੇ ਆਪਣਾ ਰਾਸ਼ਨ ਵੀ ਬੰਦ ਕਰ ਦਿੱਤਾ ਵਾ। ਉਹਦਾ ਕਹਿੰਦੇ ਅਸੀਂ ਆਟਾ ਭੇਜਿਆ ਕਰਾਂਗੇ। ਇਹ ਸਾਰਾ ਲੋਕਾਂ ਦੇ ਨਾਲ ਧੋਖਾਧੜੀ। ਭੈਣਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਹਜ਼ਾਰ ਰੁਪਇਆ ਦਿਆ ਕਰਾਂਗੇ, ਕਿਸੇ ਭੈਣ ਨੇ ਮੰਗਿਆ ਨਹੀਂ ਕੇਜਰੀਵਾਲ ਤੋਂ। ਹੁਣ ਛੱਬੀ ਮਹੀਨੇ ਹੋ ਗਏ ਨੇ, ਉਹਨਾਂ ਦਾ ਛੱਬੀ ਹਜ਼ਾਰ ਰੁਪਇਆ ਬਕਾਇਆ, ਲੇਕਿਨ ਕੋਈ ਕੋਈ ਵਾਲੀ ਵਾਰਸ ਹੀ ਹੈ ਨਹੀਂ ਪੰਜਾਬ ਦਾ। ਜਿਹੜੇ ਸਾਡੇ EMPLOYEES ਨੇ ਉਹਨਾਂ ਦੇ ਡੀਏ ਤੇ ਕਿਸ਼ਤਾਂ ਪੈਂਡਿੰਗ ਆ।
ਅਗੇ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਦੇ ਵਿੱਚ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਓਲਡ ਪੈਨਸ਼ਨ ਸਕੀਮ। ਦੋ ਹਜ਼ਾਰ ਦੋ ਹਜ਼ਾਰ ਚਾਰ ਤੋਂ ਪਹਿਲਾਂ ਉਹ ਜਿਹੜੀਆਂ ਸਾਰੀਆਂ ਪੈਨਸ਼ਨਾਂ ਸੀ, ਰੈਗੂਲਰ ਪੈਨਸ਼ਨ ਮਿਲਦੀ ਸੀ। ਦੋ ਹਜ਼ਾਰ ਚਾਰ ਤੋਂ ਬਾਅਦ ਕਿਸੇ ਸਰਕਾਰੀ ਮੁਲਾਜ਼ਮ ਨੂੰ ਪੈਨਸ਼ਨ ਨਹੀਂ ਹੈ। ਸਿਰਫ ਜਦੋਂ ਰਿਟਾਇਰ ਹੁੰਦਾ, ਇੱਕ ਉਹਨਾਂ ਨੂੰ ਲੰਪ ਸਮ, ਇੱਕ ਪੱਕਾ ਠੱਕਾ ਅਮਾਉਂਟ ਦੇ ਦਿੰਦੇ ਕਿ ਜਾਓ, ਆਪਣੀ ਜ਼ਿੰਦਗੀ ਗੁਜ਼ਰ ਕਰੋ। ਨੋਟੀਫਿਕੇਸ਼ਨ ਕਰਤੀ, ਐਲਾਨ ਕਰਤਾ ਓਲਡ ਪੈਨਸ਼ਨ ਦਾ, ਲੇਕਿਨ ਲਾਗੂ ਹੱਤੇ ਨਹੀਂ ਕੀਤੀ। ਸਾਰੇ ਪਾਸੇ ਫਰੇਬ, ਹਰ ਵਰਗ ਦੇ ਨਾਲ ਝੂਠ ਔਰ ਨੌਕਰੀਆਂ ਦਾ ਲੋਕਾਂ 'ਚ ਬੜਾ ਰੌਲਾ ਪਾਇਆ, ਨੌਕਰੀਆਂ ਦਿੱਤੀਆਂ, ਨੌਕਰੀਆਂ। ਮੈਂ ਪੁੱਛਣਾ ਚਾਹੁੰਦਾ, ਨੌਕਰੀਆਂ ਦਿੱਤੀਆਂ ਕਿੱਥੇ ਨੇ? ਨੌਕਰੀਆਂ ਕਿੱਥੇ ਦਿੱਤੀਆਂ? ਨੌਕਰੀਆਂ ਤਾਂ ਲੈ ਗਏ ਹਰਿਆਣੇ ਵਾਲੇ ਸਾਡੀਆਂ ਨੌਕਰੀਆਂ, ਲੈ ਗਏ ਹਿਮਾਚਲ ਵਾਲੇ ਨੌਕਰੀਆਂ, ਲੈ ਗਏ ਸਾਡੇ ਦਿੱਲੀ ਵਾਲੇ, ਕਿਉਂਕਿ ਤੁਸੀਂ ਕੋਈ ਡੋਮਿਸਾਈਲ ਦੀ ਸ਼ਰਤ ਹੀ ਨਹੀਂ ਲਾਈ। ਦੋਸਤੋ, ਹਿਮਾਚਲ ਪ੍ਰਦੇਸ਼, ਆਪਣਾ ਰਾਜਸਥਾਨ, ਉੱਤਰਾਖੰਡ ਔਰ ਗੁਜਰਾਤ, ਇਹ ਚਾਰ ਸੂਬੇ ਆ ਜਿੱਥੇ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਇਹਨਾਂ ਸੂਬਿਆਂ ਤੋਂ ਬਾਹਰ ਦਾ ਬੰਦਾ ਆਣ ਕੇ ਵੋਟਰ ਨਹੀਂ ਬਣ ਸਕਦਾ, ਜ਼ਮੀਨ ਨਹੀਂ ਲੈ ਸਕਦਾ, ਨੌਕਰੀ ਨਹੀਂ ਲੈ ਸਕਦਾ। ਮੇਰੇ ਵੀਰੋ, ਮੈਂ ਇੱਕ ਸਾਲ ਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਦੇ ਮੇਜ਼ ਦੇ ਉੱਤੇ ਰੱਖਿਆ ਹੋਇਆ ਕਿ ਹਿਮਾਚਲ ਵਰਗਾ ਕਾਨੂੰਨ ਬਣਾ ਦਿਓ, ਉਹ ਸਾਡੇ ਬੱਚੇ ਬਚ ਜਾਣਗੇ, ਸਾਡੇ ਬੱਚੇ ਵਿਦੇਸ਼ਾਂ ਤੋਂ ਜਾਣ ਤੋਂ ਰੁਕ ਜਾਣਗੇ, ਨਾਲੇ ਸਾਡੀ ਆਬਾਦੀ ਬਚ ਜਾਏਗੀ। ਨਹੀਂ ਤਾਂ ਭਰਾਓ, ਇੰਨਾ ਕੁ ਗੈਰ ਪੰਜਾਬੀ ਪੰਜਾਬ ਦੇ ਵਿੱਚ ਆ ਰਿਹਾ, ਉਹ ਇੱਥੇ ਵੋਟਰ ਵੀ ਬਣ ਰਹੇ ਨੇ, ਨੌਕਰੀਆਂ ਵੀ ਲੈ ਰਹੇ ਨੇ ਔਰ ਸਾਡੇ ਜ਼ਮੀਨਾਂ ਵੀ ਲੈ ਰਹੇ ਨੇ। ਮੈਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗਾ। ਉਹ ਜੀ ਸਦਕੇ ਆਉਣ, ਪੈਸੇ ਵੀ ਕਮਾਉਣ, ਦਿਹਾੜੀਆਂ ਕਮਾਉਣ, ਆਪਣੇ ਪਰਿਵਾਰ ਪਾਲਣ, ਲੇਕਿਨ ਪੰਜਾਬ ਇੱਕ ਵਿਲੱਖਣ ਮਾਈਨੋਰਿਟੀ ਸਟੇਟ ਹੈ। ਇੱਥੇ ਸਿਰਫ ਦੇਸ਼ ਵਿੱਚ ਇੱਕ ਹਿੱਸਾ ਜਿੱਥੇ ਪੱਗ ਆ, ਸਿਰਫ ਦੇਸ਼ 'ਚ ਇੱਕ ਹਿੱਸਾ ਜਿੱਥੇ ਪੰਜਾਬੀ ਜ਼ੁਬਾਨ ਆ। ਅਗਰ ਇਸ ਤਰ੍ਹਾਂ ਦੇ ਨਾਲ ਸਾਡੇ ਆਦਮੀ ਵਿਦੇਸ਼ਾਂ 'ਚ ਜਾਂਦੇ ਰਹੇ, ਜੋ ਕਿ ਤਿੰਨ ਕਰੋੜ ਆਬਾਦੀ ਚੋਂ ਲਗਭਗ ਸੱਤਰ ਪਚੱਤਰ ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ ਹੈ। ਏਦਾਂ ਦਾ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ ਹਿਮਾਚਲ ਵਰਗਾ, ਹਿਮਾਚਲ ਪ੍ਰਦੇਸ਼ ਦੇ ਨੇ ਕਾਨੂੰਨ ਉੱਨੀ ਸੌ ਬਹੱਤਰ ਚ ਕਰਤਾ ਸੀ ਔਰ ਹਿਮਾਚਲ ਪ੍ਰਦੇਸ਼ ਨੇ ਆਪਣੀ ਹੋਂਦ ਬਚਾ ਲਈ, ਆਪਣੇ ਬਾਗ ਬਚਾ ਲਏ, ਆਪਣੇ ਲੋਕੀ ਬਚਾ ਲਏ। ਇਸ ਕਰਕੇ ਜੇ ਆਪਾਂ ਨਾ ਬਣਾਇਆ, ਬਚਾਇਆ, ਬਣਾਇਆ ਕਾਨੂੰਨ, ਤੁਸੀਂ ਦੇਖ ਲੈਣਾ ਪੰਦਰਾਂ ਵੀਹ ਪੱਚੀ ਸਾਲ ਦੇ ਵਿੱਚ ਆਹ ਤੁਹਾਨੂੰ ਪਾਗੀ ਹੌਲੀ ਹੌਲੀ ਪੰਜਾਬ ਦੇ ਵਿੱਚੋਂ ਘਟਦੀ ਨਜ਼ਰ ਆਵੇਗੀ। ਔਰ ਸਭ ਤੋਂ ਵੱਡਾ ਇੰਪੈਕਟ ਨੌਕਰੀਆਂ ਤੇ ਹੈ। ਅਗਰ ਇਹ ਸਾਡਾ ਕਾਨੂੰਨ ਬਣ ਜੇ, ਪੰਜਾਬ ਡੋਮਿਸਾਈਲ ਦਾ ਸਰਟੀਫਿਕੇਟ ਸੌ ਪਰਸੈਂਟ ਜ਼ਰੂਰੀ ਹੋ ਜੇ, ਆਪੇ ਨੌਕਰੀਆਂ ਸਾਡੀਆਂ ਜਿਹੜੀਆਂ ਨਿਕਲ ਗਈਆਂ ਪੰਜਾਬ ਨੂੰ ਮਿਲਣਗੀਆਂ। ਸੋ ਇਸ ਤਰ੍ਹਾਂ ਬਹੁਤ ਕੁਝ ਕਿਹਾ ਜਾ ਸਕਦਾ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਆਪਾਂ ਇਹਨਾਂ ਨੂੰ ਪਰਖ ਲਿਆ ਵਾ। ਇਹ ਹੁਣ ਆਮ ਆਦਮੀ ਨਹੀਂ ਹੈ, ਇਹ ਖਾਸ ਆਦਮੀ ਪਾਰਟੀ ਹੈ ਕੇਜਰੀਵਾਲ ਸਾਹਿਬ।
ਇਹਦਾ ਨਾਮ ਬਦਲ ਕੇ ਡਬਲ ਏ ਪੀ ਤੋਂ ਇਹਦਾ ਨਾਮ ਰੱਖੋ ਕੇ ਏ ਪੀ, ਖਾਸ ਆਦਮੀ ਪਾਰਟੀ। ਇੱਕ ਹਜ਼ਾਰ ਗਨਮੈਨ Bhagwant Mann ਕੋਲ, ਸਾਰੇ ਟੱਬਰ ਲੈਕਸਸ ਪੰਜ ਪੰਜ ਕਰੋੜ ਦੀਆਂ ਬੁਲਟ ਪ੍ਰੂਫ ਗੱਡੀਆਂ ਚੜ੍ਹਦੇ ਨੇ। ਸਾਰਾ ਟੱਬਰ ਦੇ ਦੋਵੇਂ ਹੱਥ ਇਹਨਾਂ ਦੀਆਂ ਔਰਤਾਂ ਦੇ ਸੋਨੇ ਨਾਲ ਲੱਦੇ ਪਏ ਨੇ। ਕੇਜਰੀਵਾਲ ਸਾਹਿਬ ਪੰਜਾਹ ਕਰੋੜ ਰੁਪਏ ਦੀ ਸ਼ੀਸ਼ ਮਹਿਲ ਕੋਠੀ, ਜਿਹਦੀ ਸੀਬੀਆਈ ਦੀ ਜਾਂਚ ਲੱਗੀ ਦਿੱਲੀ ਵਿੱਚ, ਜਿਹਦਾ ਦੋ ਦੋ ਕਰੋੜ ਰੁਪਏ ਦਾ ਬਾਥਰੂਮ ਬਣਿਆ ਵਾ ਮੇਰੇ ਵੀਰੋ, ਇਹ ਆਮ ਆਦਮੀ ਕਿੱਥੇ ਰਹਿ ਗਏ ਨੇ? ਲਵਲੀ ਯੂਨੀਵਰਸਿਟੀ ਦਾ ਮਾਲਕ ਪੱਚੀ ਹਜ਼ਾਰ ਕਰੋੜ ਦਾ ਅਸ਼ੋਕ ਮਿੱਤਲ, ਆਮ ਆਦਮੀ ਨੇ ਰਾਜ ਸਭਾ ਦਾ ਮੈਂਬਰ ਚੁਣਿਆ। ਸਨੀ ਅਰੋੜਾ ਇੱਕ ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਆਮ ਆਦਮੀ ਨੇ ਉਸ ਨੂੰ ਰਾਜ ਸਭਾ ਦਾ ਮੈਂਬਰ ਚੁਣਿਆ। ਆਮ ਆਦਮੀ ਨੇ ਸੰਦੀਪ ਪਾਠਕ ਤੇ ਰਾਘਵ ਚੱਢੇ ਵਰਗਿਆਂ ਨੂੰ, ਗੈਰ ਪੰਜਾਬੀਆਂ ਨੂੰ ਸਾਡੇ ਸਿਰ ਦੇ ਉੱਤੇ ਬਿਠਾਇਆ। ਕਦੀ ਤੁਸੀਂ ਅੱਠ ਮੈਂਬਰ ਬਣਾ ਕੇ ਭੇਜੇ ਰਾਜ ਸਭਾ ਤੇ? ਬਾਨਵੇਂ ਐਮਐਲਏ ਮੈਨੂੰ ਦੱਸ ਦਿਓ ਕਿਹੜੇ ਮੁੱਦੇ ਦੇ ਉੱਤੇ ਬੋਲੇ ਨੇ ਭਰਾਓ? ਕਦੀ ਪਾਣੀ ਤੇ ਬੋਲੇ ਨੇ? ਕਦੀ ਕੈਂਸਰ ਤੇ ਬੋਲੇ ਨੇ? ਕਦੀ ਪੰਜਾਬ ਦਾ ਜ਼ਮੀਨ ਥੱਲੇ ਪਾਣੀ ਘਟ ਗਿਆ, ਸਭ ਤੋਂ ਜ਼ਿਆਦਾ Sangrur ਦਾ ਘਟਿਆ ਵਾਟਰ ਟੇਬਲ, ਕਦੀ Bhagwant Mann ਤੇ ਬਾਨਵੇਂ ਤੇ ਅੱਠ ਰਾਜ ਸਭਾ ਦੇ ਮੈਂਬਰ ਬੋਲੇ ਕਿ ਬਹੁਤ ਚਿੰਤਾਜਨਕ ਗੱਲ ਹੈ, ਸਾਡਾ ਪਾਣੀ ਪੰਜਾਬ ਦੀ ਧਰਤੀ ਤੇ ਹੱਲੇ ਥੱਲਿਓਂ ਘਟਦਾ ਜਾ ਰਿਹਾ ਹੈ, ਮੁੱਕ ਜਾਵੇਗਾ ਇੱਕ ਦਿਨ? ਕਦੀ ਕੋਈ ਬੋਲਿਆ ਨਹੀਂਗਾ। ਮੈਂ ਕਹਿੰਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸਾਡੀਆਂ ਜਿਣਸਾਂ, ਸਾਡੇ ਜਿਹੜੇ ਇੰਡਸਟਰੀ ਦਾ ਜੋ ਸਮਾਨ ਹੈ ਵਿਕ ਸਕੇ ਜ਼ਿਆਦਾ ਰੇਟਾਂ ਤੇ। ਪਰ Bhagwant Mann ਕਹਿੰਦਾ ਵਾ, ਜੋ ਬੀਜੇਪੀ ਕਹਿੰਦੀ ਆ ਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਣਾ ਚਾਹੀਦਾ। ਸਾਰੇ ਸਟੈਂਡ ਇਹਨਾਂ ਲੋਕਾਂ ਦੇ ਬੀਜੇਪੀ ਦੇ ਵਰਗੇ ਨੇ। ਐਨਐਸਏ ਰਲ ਕੇ ਲਾਈ, ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ 'ਚ ਰਲ ਕੇ ਬੀਜੇਪੀ ਨਾਲ ਕੁੱਟਿਆ, ਪਾਕਿਸਤਾਨ ਦਾ ਬਾਰਡਰ ਖੋਲਣ ਨਹੀਂ ਦਿੰਦੇ ਤੇ ਸਾਨੂੰ ਬਿੱਲ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਉੱਤੇ ਰੋਕ ਲਾਈ ਜਾਵੇ, ਉਹ ਸਾਨੂੰ ਪਾਸ ਨਹੀਂ ਕਰਨ ਦਿੰਦੇ, ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਨਹੀਂ ਚਾਹੁੰਦੇ ਕਿ ਨੌਕਰੀਆਂ ਪੰਜਾਬੀਆਂ ਨੂੰ ਮਿਲਣ। ਕੇਜਰੀਵਾਲ, ਰਾਘਵ ਚੱਢਾ ਨਹੀਂ ਚਾਹੁੰਦੇ ਕਿ ਇੱਥੇ ਗੈਰ ਪੰਜਾਬੀਆਂ ਦੀ ਆਬਾਦੀ ਰੁਕੇ। ਉਹ ਚਾਹੁੰਦੇ ਜ਼ਿਆਦਾ ਤੋਂ ਜ਼ਿਆਦਾ ਆਉਣ ਤਾਂ ਕਿ ਪੰਜਾਬੀ ਜਿਹੜੇ ਨੇ ਉਹ ਸਾਡੇ ਗੁਲਾਮ ਬਣ ਕੇ ਰਹਿ ਜਾਣ। ਦੋਸਤੋ, ਇਹ ਸਾਰੇ ਨੁਕਤੇ ਬਹੁਤ ਇੰਪੋਰਟੈਂਟ ਨੇ। ਤੁਸੀਂ ਬੜੇ ਸੁਲਝੇ ਹੋਏ ਵਿਅਕਤੀ ਬੈਠੇ ਹੋ, ਸਾਰੇ ਪਿੰਡਾਂ ਦੇ ਬੜੇ ਸੂਝਵਾਨ, ਤਜਰਬੇਕਾਰ, ਤੁਸੀਂ ਉਮਰਾਂ ਗਾਲੀਆਂ ਨੇ। ਖੇਤੀ ਸਾਰੀ ਫੇਲ ਹੈ ਆਪਣੀ, ਵਿਆਜ ਸਾਡੇ ਤੇ ਵਪਾਰੀਆਂ ਜਿੰਨਾ ਲਾਇਆ ਜਾ ਰਿਹਾ, ਅਸੀਂ ਕਰਜ਼ਈ ਬੈਠੇ ਹਾਂ, ਸਾਡੇ ਖੇਤ ਮਜ਼ਦੂਰ ਤੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਹਾਲਾਤ ਅੱਛੇ ਨਹੀਂ ਗੇ। ਆਓ ਆਪਾਂ ਮਿਲ ਕੇ ਆਹ Sangrur ਦੀ ਇਲੈਕਸ਼ਨ ਆਪਾਂ ਅਗਰ ਜਿੱਤਾਂਗੇ, ਇੱਕ ਤਾਂ ਪੰਜਾਬ ਦੇ ਵਿੱਚੋਂ ਇੱਕ ਨਵਾਂ ਰਾਜਨੀਤਿਕ ਮੋੜ ਕੱਟਿਆ ਜਾਵੇਗਾ ਮੇਰੇ ਵੀਰੋ। ਆ ਝੂਠਿਆਂ ਤੋਂ ਖਹਿੜਾ ਛੁੱਟਣ ਲੱਗ ਜਾਵੇਗਾ। ਦੋ ਹਜ਼ਾਰ ਸਤਾਈ ਦੀ ਤਿਆਰੀ ਕਰਕੇ ਪੰਜਾਬ ਦੇ ਧਰਤੀ ਥੱਲੇ ਪਾਣੀ, ਪੰਜਾਬ ਦੇ ਕੈਂਸਰ ਦੀ ਸਮੱਸਿਆ, ਪੰਜਾਬ ਦੇ ਵਿੱਚ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੇ ਕਰਜ਼ਾ ਤੇ ਆਤਮ ਹੱਤਿਆ ਦਾ ਮਸਲਾ, ਪੰਜਾਬ ਦੇ ਵਿੱਚ ਪੰਜਾਬ ਚੋਂ ਲਗਾਤਾਰ ਲੱਖਾਂ ਦੀ ਤਾਦਾਦ ਵਿੱਚ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ, ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ? ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦੀ ਐਗਰੀਕਲਚਰ ਨੂੰ ਕਿੱਦਾਂ ਇੰਪਰੂਵ ਕੀਤਾ ਜਾਵੇਗਾ? ਇਹ ਸਾਰੀ ਦਾ ਅੱਛਾ ਰੋਡ ਮੈਪ ਬਣਾ ਕੇ ਆਪਾਂ ਅੱਗੇ ਵਧਣਾ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਸੀਂ ਮੈਨੂੰ ਚੁਣ ਕੇ ਭੇਜੋਗੇ ਲੋਕ ਸਭਾ ਦੇ ਵਿੱਚ, ਮੈਂ ਤੁਹਾਡੀ ਆਵਾਜ਼ ਬਣ ਕੇ ਸਭ ਦੀ ਔਰ ਸਾਰੇ ਵਰਗਾਂ ਦੀ, ਵਿਸ਼ੇਸ਼ ਤੌਰ ਤੇ ਕਿਰਤੀਆਂ ਤੇ ਕਾਮਿਆਂ ਦੀ, ਕਮਜ਼ੋਰ ਵਰਗਾਂ ਦੀ, ਪਛੜੀਆਂ ਸ਼੍ਰੇਣੀਆਂ ਦੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਛੋਟੇ ਵਪਾਰੀਆਂ ਦੇ ਯਤਨ ਕਰਕੇ ਉਸ ਲੋਕ ਸਭਾ ਵਿੱਚ ਰੱਖਿਆ ਕਰੂੰਗਾ। ਮੈਂ ਤੁਹਾਡਾ ਵੀਰੋ ਭਰੋਸਾ ਟੁੱਟਣ ਨਹੀਂ ਦਊਂਗਾ। ਤੁਹਾਡੇ ਜ਼ਰੀਏ ਮੈਂ ਅਕਾਲੀ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਸਾਡਾ ਸਾਥ ਦਿਓ। ਤੁਹਾਡੇ ਲਈ ਤੁਹਾਡੇ ਲੀਡਰ ਵਿੱਚ ਕੋਈ ਕਸੂਰ ਨਹੀਂ ਹੈ, ਆਓ ਸਾਡਾ ਸਾਥ ਦਿਓ। ਮੈਂ ਅਪੀਲ ਕਰੂੰਗਾ ਤੇਜਾ ਸਿੰਘ ਸੁਤੰਤਰ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸੇਵਾ ਸਿੰਘ ਠੀਕਰੀਵਾਲ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸਾਰੇ Sangrur ਜ਼ਿਲ੍ਹੇ ਦੇ ਕਾਮਰੇਡ ਭਰਾਵਾਂ ਨੂੰ ਕਿ ਸਾਡਾ ਸਾਥ ਦਿਓ ਤੇ ਆਪਾਂ ਆਪਣੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲਿਆਉਣ ਦਾ ਉਪਰਾਲਾ ਕਰੀਏ। ਚੋਣ ਨਿਸ਼ਾਨ ਮੇਰੇ ਵੀਰੋ ਹੱਥ ਪੰਜਾ ਹੈ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.